ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਸੁਰਸਿੰਘ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਵੀਰ ਗੁਰਲਾਲ ਕੋਲ ਆਏ ਹਾਂ ਦੋਸਤੋ। ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਹੀ ਆ, ਪਸ਼ੂ ਵਪਾਰ ਦਾ ਕਿੱਤਾ ਕਰਦਾ ਵੀਰ, ਤੇ ਪਸ਼ੂ ਦੋਸਤੋ ਇਸੇ ਤਰ੍ਹਾਂ ਇਸ ਕਿੱਲੇ ਤੋਂ ਉੱਪਰ ਆਉਂਦੇ ਰਹਿੰਦੇ ਆ ਵਿਕਰੀ ਵਾਲੇ। ਅੱਜ ਇਸ ਵੀਡੀਓ ਦੇ ਵਿੱਚ ਦੋਸਤੋ ਦੋ ਐਨੀਮਲ ਤੁਹਾਨੂੰ ਦਿਖਾਉਣੇ ਆ। ਇੱਕ ਝੋਟੀ ਦਿਖਾਵਾਂਗੇ ਪਹਿਲਣ ਸੂਈ, ਇੱਕ ਇਹ ਵਹਿੜ ਹੋਊਗੀ, ਠੀਕ ਹੈ ਜੀ। ਸੋ ਇਹਨਾਂ ਦੋ ਐਨੀਮਲ ਦੀ ਪੂਰੀ ਡਿਟੇਲ, ਪੂਰੀ ਇਨਫੋਰਮੇਸ਼ਨ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜੂਗੀ। ਸੋ ਚੰਗੇ ਪਸ਼ੂ ਹੁੰਦੇ ਆ, ਬਾਕੀ ਫਿਰ ਵੀ ਇੱਕ ਵਾਰ ਆਪਣੀ ਰਿਕੁਐਸਟ ਹੁੰਦੀ ਹੈ ਦੋਸਤੋ ਖਰੀਦਦਾਰ ਵੀਰਾਂ ਦੇ ਅੱਗੇ, ਐਨੀਮਲ ਜਿਹੜਾ ਵੀ ਖਰੀਦ ਰਹੇ ਹੋ ਦੋਸਤੋ ਉਹਦੀ ਨਰਕ ਪਰਖਾ ਤਸੱਲੀ ਆ ਉਹ ਤੁਸੀਂ ਘਰ ਆਣ ਕੇ ਕਰਨੀ ਹੁੰਦੀ ਆ। ਅੱਜ ਤਰੀਕ ਤੁਸੀਂ ਨੋਟ ਕਰ ਲਓ ਛੇ ਜੁਲਾਈ ਆ ਤੇ ਸਮਾਂ ਕੋਈ ਸ਼ਾਮ ਦੇ ਚਾਰ ਕੁ ਵਜੇ ਦਾ। ਇਹ ਵਹਿੜ ਦੋਸਤੋ ਗੱਭਣ ਤਿਆਰੀ ਵਾਲੀ ਆ, ਠੀਕ ਆ ਜੀ। ਇਹ ਝੋਟੀ ਸੂਈ ਸਵਾਈ ਆ। ਆਓ ਲੈਂਦੇ ਹਾਂ ਵਧੇਰੇ ਡਿਟੇਲ ਵੀਰ ਗੁਰਲਾਲ ਦੇ ਨਾਲ ਗੱਲਬਾਤ ਕਰਕੇ। ਸਤਿ ਸ਼੍ਰੀ ਅਕਾਲ ਵੀਰ ਗੁਰਲਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਜੀ?
ਠੀਕ ਠਾਕ ਮਹਾਰਾਜ, ਵਧੀਆ, ਆਪਦੇ ਸੁਣਾਓ?
ਬੜੀ ਕਿਰਪਾ ਵਾਹਿਗੁਰੂ ਦੀ, ਚੜ੍ਹਦੀ ਕਲਾ ਜੀ।
ਠੀਕ ਠਾਕ ਜੀ।
ਹਾਂਜੀ ਹਾਂਜੀ।
ਤੇ ਗੁਰਲਾਲ ਵੀਰੇ, ਇਹ ਦੋ ਪਸ਼ੂ ਅੱਜ ਵਿਕਾਊ ਆ?
ਹਾਂਜੀ ਹਾਂਜੀ ਸੰਧੂ ਸਾਹਿਬ, ਆ ਪਹਿਲਾਂ ਨੀ ਝੋਟੀ ਸੂਈ ਹੈ, ਇਹ ਪੰਜਾਂ ਛੇਆਂ ਦਿਨਾਂ ਦੀ ਸੂਈ ਆ।
ਹਾਂਜੀ।
ਇਹਦੇ ਥੱਲੇ ਕੁਝ ਨੌ ਦਸ ਕਿਲੋ ਬੌਲਾ ਠੰਡਾ ਹੀ ਹੋਊਗਾ, ਦੋ ਡੰਗ ਛੱਡ ਕੇ ਕੋਈ ਤਿੰਨ ਡੰਗ ਚੋਵੇ। ਤੇ ਆਹ ਕਰਮ ਵਾਲੀ ਤੀਜਾ ਸੂਆ ਸੂਣ ਵਾਲੀ ਆ ਸੰਧੂ ਸਾਹਿਬ।
ਠੀਕ ਹੈ ਜੀ। ਹਾਂ ਠੀਕ ਹੈ।
ਹਾਂਜੀ।
ਲਓ ਦੋਸਤੋ, ਇੱਕ ਤੀਜਾ ਸੂਆ ਇਹ ਸੂਣ ਵਾਲੀ ਆ ਵੈੜ, ਠੀਕ ਆ, ਤੇ ਇੱਕ ਪਹਿਲਣ ਜਿਹੜੀ ਇਹ ਝੋਟੀ ਹੈ ਸੂਈ ਆ। ਤੇ ਗੁਰਲਾਲ ਸ਼ੁਰੂਆਤ ਕਿੱਥੋਂ ਕਰਦੇ ਪਏ ਆ?
ਆਹ ਗਾਈ ਤੋਂ ਕਰ ਲਈਏ ਸੰਧੂ ਸਾਹਿਬ।
ਤੇ ਇਹ ਤੀਜਾ ਸੂਆ ਸੂਣੀ ਹੈ, ਦਿਨ ਕਿੰਨੇ ਕੁ ਲੈ ਜੂ ਅਜੇ?
ਇਹ ਸੰਧੂ ਸਾਹਿਬ ਅਜੇ ਅੱਠ ਤੋਂ ਦਸ ਦਿਨ ਲਊਗੀ ਕੁਝ।
ਅੱਛਾ ਜੀ।
ਪਿਓਰ ਤੀਜਾ ਸੂਆ ਸੂਣੀ ਆ। ਚਲੋ ਆਪਾਂ ਕਹਿਣ ਨੂੰ ਦੂਜਾ ਨਹੀਂ ਕਹਿਣਾ, ਐਵੇਂ ਜਾਣ ਕੇ ਕਹਿ ਦਈਏ ਤੀਜਾ ਸੂਆ ਵਾ।
ਹਾਂਜੀ।
ਦੂਜੇ ਸੂਏ ਦਾ ਕੋਈ ਮਿਲਕ ਰਿਕਾਰਡ ਇਹਦਾ ਸਤਾਈ ਅਠਾਈ ਕਿਲੋ ਦਾ ਰਿਹਾ ਵਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਜੀ ਦੋਸਤੋ, ਆਹ ਕਰੋ ਚੈੱਕ, ਹਜੇ ਦਿਨ ਕੱਢ ਜੂਗੀ ਹਨਾ?
ਸੰਧੂ ਸਾਹਿਬ ਅੱਠ ਤੋਂ ਦਸ ਦਿਨ ਲੈਂਦੀ ਹੈ ਜੀ।
ਹੂੰ।
ਹਾਂਜੀ।
ਲਓ ਦੋਸਤੋ, ਅੱਠ ਤੋਂ ਦਸ ਕੁ ਦਿਨ ਹਜੇ ਪਏ ਆ ਇਹਦੇ ਸੂਣ ਦੇ ਵਿੱਚ। ਤੇ ਜੇਕਰ ਦੋਸਤੋ ਕੱਦ ਦੀ ਗੱਲ ਕਰ ਲਈਏ, ਕੱਦ ਤੁਸੀਂ ਆਪ ਹੀ ਆ ਜੱਜਮੈਂਟ ਕਰੋ ਵੀ ਫੁੱਲ ਵੱਡੇ ਕੱਦ ਕਾਠ ਦੇ ਵਿੱਚ ਆ, ਪੂਰੀ ਵੱਡੀ ਆ, ਵੇਲਬੂਲ ਵੀ ਸਪੈਸ਼ਲ, ਹਾਈਟ ਕੱਦ ਵੀ ਸਪੈਸ਼ਲ, ਠੀਕ ਆ। ਆਰਡਰ ਆਰਡਰ ਦੀ ਕੁਆਲਿਟੀ ਵੇਖੋ ਤੁਸੀਂ, ਉਹ ਵੀ ਸਪੈਸ਼ਲ ਆ। ਅਜੇ ਅੱਠਾਂ ਦਸਾਂ ਦਿਨਾਂ ਦੀ ਵੀਰ ਗੱਲ ਕਰਦਾ ਪਿਆ ਗੁਰਲਾਲ ਵੀ ਅੱਠ ਦਸ ਕੁ ਦਿਨ ਜੇਕਰ ਲੈ ਜਾਂਦੀ ਆ ਤਾਂ ਤੁਸੀਂ ਦੋਸਤੋ ਆਪ ਹੀ ਜੱਜਮੈਂਟ ਕਰ ਲਿਓ ਵੀ ਆਰਡਰ ਆਰਡਰ ਕਿੱਡਾ ਬਣਾਉਣਾ ਚਾਹੀਦਾ ਇਸ ਬੈੜ ਨੂੰ। ਵੇਣ ਕਾਫੀ ਮੋਟੀਆਂ, ਜਿੱਦਾਂ ਕਿ ਆਪਾਂ ਨਾਰਮਲ ਫਾਰਮਾਂ ਦੇ ਵਿੱਚ ਦੋਸਤੋ ਵੱਡੀਆਂ ਬੈੜਾਂ ਦੇ ਬਿਲਕੁਲ ਆਰਡਰ ਹਵਾਨੇ ਤੇ ਵੇਣ ਦੇਖਦੇ ਹਾਂ, ਮੋਟੀ ਵੇਣ ਆ ਦੇਖੋ ਜੀ। ਅੱਛਾ ਗੁਰਲਾਲ, ਪਿਛਲੇ ਸੂਬੇ ਦਾ ਕੋਈ ਦੁੱਧ ਦੱਸਿਆ ਸੀਗਾ?
ਸੰਧੂ ਸਾਹਿਬ ਮੈਂ ਆਪਦੇ ਲਾਗੋਂ ਹੀ ਲਈ ਆ, ਫਾਰਮ ਚੋਂ ਲਈ ਆ ਕਿਤੇ।
ਹਾਂਜੀ।
ਸਤਾਈ ਅਠਾਈ ਲੀਟਰ ਦੁੱਧ ਠੰਡੇ ਕੱਢਿਆ ਦੂਜੇ ਸੂਏ।
ਠੀਕ ਹੈ ਜੀ।
ਹਾਂਜੀ, ਤੀਜਾ ਸੂਆ ਸੰਧੂ ਸਾਹਿਬ ਸੂਣੀ, ਦਸ ਦਿਨ ਅਜੇ ਲੈਂਦੀ।
ਠੀਕ ਹੈ ਜੀ।
ਜੀ ਜੀ।
ਲਓ ਦੋਸਤੋ, ਸਤਾਈ ਅਠਾਈ ਲੀਟਰ ਦੀ ਮਿਲਕਿੰਗ ਕਰਵਾਈ ਆ ਦੂਜੇ ਸੂਬੇ ਦੇ ਵਿੱਚ ਵੀ। ਐਡੀ ਵੱਡੀ ਵਹਿੜ ਨੂੰ ਆਪਾਂ ਨਾਰਮਲੀ ਗੱਲ ਕਰਦੇ ਹਾਂ ਦੋਸਤੋ, ਵੈਸੇ ਆਂਦਾ ਨਹੀਂ ਇਹਨਾਂ ਨੂੰ ਦੁੱਧ ਕੁਛ ਵੀ, ਪਰ ਫਿਰ ਵੀ ਸਹੀ ਮੈਨੇਜਮੈਂਟ, ਸਹੀ ਇਨਵਾਇਰਮੈਂਟ, ਠੀਕ ਹੈ ਜੀ, ਇਹ ਚੀਜ਼ਾਂ ਮੈਟਰ ਕਰਦੀਆਂ ਨੇ। ਬਾਕੀ ਵਹਿੜ ਵਿੱਚ ਕੋਈ ਕਸਰ ਨਹੀਂ ਹੈਗੀ।
ਅੱਛਾ ਗੁਰਲਾਲ ਭਾਈ, ਬਾਕੀ ਤਿੱਪਣ ਤੁੱਪਣ ਦੀਆਂ ਓਕੇ ਰਿਪੋਰਟ?
ਮੈਂ ਨਾ ਸੰਧੂ ਸਾਹਿਬ, ਚਲੋ ਜੇ ਤੇ ਕੋਈ ਗੱਭਣ ਖੜੂਗਾ ਕਰਮ ਵਾਲੀ ਆਪਦੇ ਘਰ ਟਿੱਪ ਕੇ ਆਪਾਂ ਨੂੰ ਫੇਰ ਰੁਪਈਏ ਦਵੇ ਤਸੱਲੀ ਨਾਲ, ਕੋਈ ਚੱਕਰ ਨਹੀਂ ਇਹੋ ਜਿਹਾ, ਐ ਤਸੱਲੀ ਕਰਕੇ।
ਆਹ
ਬਾਕੀ ਭਾਰ ਪਿੱਛੇ ਦੀ ਆਪਣੀ ਫੁੱਲ ਗਰੰਟੀ ਹੋਊਗੀ ਜੀ।
ਠੀਕ ਹੈ ਜੀ। ਲਓ ਵੀ ਦੋਸਤੋ, ਠੀਕ ਹੈ ਜੀ। ਸੋ ਹਰ ਵਾਰ ਦੋਸਤੋ ਇਹ ਵੀ ਗੁਰਲਾਲ ਵੱਲੋਂ ਕਿਹਾ ਜਾਂਦਾ ਵੀ ਆਪਦੀ ਤਿੱਪ ਕੇ, ਚਾਹੇ ਕੋਈ ਵੀਰ ਆਨਲਾਈਨ ਸੌਦਾ ਕਰਦਾ, ਘਰੇ ਪਹਿਲਾਂ ਤਿੱਪ ਕੇ ਉਸ ਤੋਂ ਬਾਅਦ ਜਿਹੜੀ ਪੇਮੈਂਟ ਸਾਨੂੰ ਕਰ ਸਕਦਾ ਕੋਈ ਭਰਾ, ਤੇ ਜਾਂ ਤੁਸੀਂ ਇੱਥੇ ਆਣ ਕੇ ਆਪਣੀ ਤਸੱਲੀ ਕਰਕੇ ਪੇਮੈਂਟ ਕਰ ਸਕਦੇ ਜੇ। ਉਹ ਚੁਆਇਸ ਤੁਹਾਡੀ ਆ, ਜਿਵੇਂ ਵੀ ਸੂਟੇਬਲ ਤੁਹਾਨੂੰ ਕਰਦਾ ਉੱਦਾਂ ਤੁਸੀਂ ਜਿਹੜੀ ਆ ਡਿਸੀਜਨ ਆਪਣੀ ਲੈ ਸਕਦੇ ਜੀ। ਠੀਕ ਹੈ ਜੀ। ਬਾਕੀ ਹਵਾਨੇ ਲੇਵੇ ਦੀ ਜਿਹੜੀ ਮੇਨ ਗੱਲ ਵੀ ਹਵਾਨੇ ਲੇਵੇ ਦੀ ਬੜੀ ਸਾਫ਼ ਸੁਥਰੀ ਆ, ਕੱਦ ਬੁੱਤ ਪੂਰਾ ਵੈੜ ਦਾ, ਫੁੱਲ ਵੱਡੇ ਢਾਂਚੇ ਦੀ ਆ, ਪੂਰੇ ਵੱਡੇ ਕੱਦ ਬੁੱਤ ਵਿੱਚ ਆ, ਤੇ ਤੀਜਾ ਸੂਬਾ ਇਹਨੇ ਸੂਣਾ। ਗੁਰਲਾਲ ਮੰਗ ਕੀ ਕਰਦੇ ਆ ਵੀਰ?
ਸੰਧੂ ਸਾਹਿਬ ਚਲੋ ਜੇ ਤੇ ਥੋੜੀ ਜਿਹੀ ਸਿਆਲ ਦੀ ਰੁੱਤ ਹੋਵੇ, ਅਸੂ ਕੱਤੇ ਦੇ ਦਿਨ ਹੁੰਦੇ, ਫਿਰ ਤੇ ਭਲਾ ਸਵਾ ਲੱਖ ਦੀ ਵੱਛੀ ਵੇਚ ਦਿੰਦੇ, ਕੋਈ ਚੱਕਰ ਨਹੀਂ। ਪਰ ਅੱਜ ਸੰਧੂ ਸਾਹਿਬ ਮੁੱਲ ਇਹਦਾ ਕਰਦੇ ਆਪਾਂ ਪਚਾਸੀ ਹਜ਼ਾਰ, ਲੈ ਤੇ ਜਿਹੜੀ ਅੱਸੀ ਹਜ਼ਾਰ ਚੋਂ ਆਪਾਂ ਮਾਨਤਾਨ ਖੁੱਲਾ ਕਰਾਂਗੇ, ਖੁੱਲੇ ਮਾਨਤਾਨ ਕਰ ਦਾਂਗੇ, ਕੋਈ ਗੱਲ ਨਹੀਂ।
ਆਹ ਅੱਸੀ ਹਜ਼ਾਰ ਚੋਂ।
ਭੈਣ ਭਰਾ ਕੋਈ ਦੂਰ ਵੀ ਮੰਗਾਊ ਤਾਂ ਵੀ ਮਾਨਤਾਨ ਕਰਾਂਗੇ ਖੁੱਲਾ।
ਠੀਕ ਹੈ ਜੀ।
ਹਾਂਜੀ, ਦੁੱਧ ਵੀ ਸੰਧੂ ਸਾਹਿਬ ਤੀਹ ਕਿਲੋ ਤੋਂ ਪਲੱਸ ਹੀ ਕੀ ਚੱਲਣ ਵਾਲੀ ਆ, ਤੀਹ ਕਿਲੋ ਤੇ ਨਾਰਮਲੀ ਦਊ ਨਾ ਜੀ।
ਲਓ ਜੀ, ਠੀਕ ਹੈ ਜੀ। ਲਓ ਵੀ ਦੋਸਤੋ, ਇਹ ਅੱਸੀ ਹਜ਼ਾਰ ਚੋਂ।
ਹਾਂਜੀ ਹਾਂਜੀ ਸੰਧੂ ਸਾਹਿਬ ਮਾਨਤਾਨ ਕਰ ਦਾਂਗੇ, ਕੋਈ ਨਹੀਂ ਖੁੱਲਾ ਜੀ।
ਠੀਕ ਹੈ ਜੀ। ਲਓ ਦੋਸਤੋ, ਅੱਸੀ ਹਜ਼ਾਰ ਦੇ ਵਿੱਚੋਂ ਮਾਨਤਾਨ ਗੁਰਲਾਲ ਕਹਿੰਦਾ ਵੀ ਕਰ ਦਿਆਂਗੇ। ਫੁੱਲ ਵੱਡੇ ਕੱਦ ਕਾਠ ਵਾਲੀ ਆ, ਠੀਕ ਹੈ ਜੀ, ਵੱਡੀ ਬੈੜ।
ਸੰਧੂ ਸਾਹਿਬ ਫੁੱਲ ਹਾਈਟ ਵਾ ਪੂਰੀ, ਬਰਾਬਰ ਦੀ ਆਉਂਦੀ ਕਰਮ ਵਾਲੀ।
ਬਿਲਕੁਲ ਜੀ, ਬਿਲਕੁਲ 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 ਫੁੱਲ ਵੱਡੀ ਹੈ ਦੋਸਤੋ, ਠੀਕ ਹੈ ਜੀ।
ਹਾਂਜੀ ਹਾਂਜੀ।
ਪੂਰੀ ਵੱਡੀ ਵੈੜ ਮੰਨ ਕੇ ਮੇਰਾ ਭਰਾ ਕੋਈ ਸੌਦਾ ਤੁਸੀਂ ਕਰ ਸਕਦੇ ਜੇ। ਇੱਥੇ ਆਣ ਕੇ ਇਹ ਗੱਲ ਨਹੀਂ ਹੈਗੀ ਕਿ ਵੀ ਨਾਰਮਲ ਦਰਮਿਆਨੀ ਨਿਕਲੇ ਜਾਂ ਮੀਡੀਅਮ, ਫੁੱਲ ਸਟੈਂਡਰਡ ਸਾਈਜ਼। ਅੱਛਾ ਗੁਰਲਾਲ, ਇੱਧਰਲੇ ਪਾਸੇ ਆਪਣੇ ਕੋਲ ਆ ਝੋਟੀ ਖੜੀ ਜਿਹੜੀ ਵੀਰ?
ਇਹ ਸੰਧੂ ਸਾਹਿਬ ਪਹਿਲਾ ਹੀ ਸੂਆ ਸੂਈ ਆ, ਇਹਨੂੰ ਅੱਜ ਸੂਈ ਨੂੰ ਕੁਝ ਛੇਵਾਂ ਸੱਤਵਾਂ ਦਿਨ ਵਾ।
ਓਕੇ। ਹੂੰ ਲਓ ਜੀ, ਪਹਿਲਾ ਸੂਆ ਦੋਸਤੋ ਕੋਈ ਛੇਆਂ ਸੱਤਾਂ ਦਿਨਾਂ ਦੀ ਸੂਈ ਆ, ਮਗਰ ਕਟਾ ਮੇਲ ਕਾਫ ਆ, ਇੱਕ ਰੰਗ ਤੁਸੀਂ ਵੇਖ ਸਕਦੇ ਬਿਲਕੁਲ ਬਲੈਕ ਕਟਾ।
ਹਾਂਜੀ, ਮਗਰੇ ਤੇ ਕੱਟਾ ਜੀ। ਜੀ ਜੀ।
ਆ ਲਓ ਜੀ। ਅੱਛਾ ਗੁਰਲਾਲ, ਪਹਿਲਾ ਸੂਆ ਤੇ ਦੁੱਧ ਹੁਣ ਕਿੰਨੇ ਕਿਤੇ ਆ ਗਈ ਆ?
ਸੰਧੂ ਸਾਹਿਬ ਐਵੇਂ ਆਪਾਂ ਝੱਗ ਵਾਲਾ ਗਿਆਰਾਂ ਬਾਰਾਂ ਕਿਲੋ ਨਹੀਂ ਦੱਸਣਾ, ਜਿਹੜਾ ਠੰਡਾ ਦੁੱਧ ਆਪਾਂ ਦੋ ਡੰਗ ਐ ਤਸੱਲੀ ਨਾਲ ਚਵਾ ਕੇ ਦੇਣਾ, ਦਸ ਕਿਲੋ ਦੁੱਧ ਹੋਊਗਾ।
ਹਾਂ ਹੂੰ
ਕੋਈ ਭੈਣ ਭਰਾ ਸਾਈ ਪਾ ਦੇ ਦੋ ਡੰਗ ਵੀਡੀਓ ਕਾਲ ਤੇ ਚੋਲੇ, ਬਿਸ਼ੱਕ ਆਪਦੇ ਘਰ ਇੱਕ ਡੰਗ ਚੋਲੇ ਖੜ ਕੇ ਫੇਰ ਆਪਾਂ ਨੂੰ ਰੁਪਈਏ ਦੇਵੇ, ਕੋਈ ਚੱਕਰ ਨਹੀਂ ਇਹੋ ਜਿਹਾ।
ਹੂੰ ਹੂੰ
ਜਿੰਨਾ ਕਵਾਂਗੇ ਓਨਾ ਹੀ ਨਿਕਲੂਗਾ, ਗਲਤ ਨਹੀਂ ਗੱਲ ਕੋਈ ਵੀ।
ਲਓ ਜੀ ਦੋਸਤੋ, ਵੀ ਦਸ ਲੀਟਰ ਜਿਹੜਾ ਚਵਾ ਦੇਣਾ, ਠੀਕ ਹੈ।
ਹਾਂਜੀ, ਮੈਂ ਨਾ ਸੰਧੂ ਸਾਹਿਬ ਦੋ ਡੰਗ ਤਿੰਨ ਡੰਗ ਐ ਤਸੱਲੀ ਕਰਕੇ ਖੜਨ ਤੇ।
ਲਓ ਵੀ ਆਹ ਥਣ ਵੇਖ ਸਕਦੇ ਹੋ ਭਰਾਵੋ ਨੇੜੇ ਤੋਂ, ਠੀਕ ਹੈ ਜੀ। ਸੋ ਵੰਡ ਵੁੰਡ ਚੰਗੀ ਆਪਸੀ ਥਣਾਂ ਦੀ, ਸਾਇਜ਼ ਸੂਜ ਚੰਗਾ, ਪੂਰੀ ਹੱਥੀ ਚਵਾਈ ਵਾਲਾ ਥਣ, ਤੇ ਆਰਡਰ ਕੁਆਲਿਟੀ ਵੇਖੋ ਤੁਸੀਂ। ਅਜੇ ਟਾਈਮ ਜਿਹੜਾ ਦੋਸਤੋ ਚਾਰ ਸਾਢੇ ਚਾਰ ਕੁ ਵਜੇ ਦਾ ਸਮਾਂ ਹੈ, ਠੀਕ ਹੈ ਜੀ। ਚਵਾਈ ਕਿੰਨੇ ਕੁ ਵਜੇ ਕਰਨੀ ਗੁਰਲਾਲ?
ਸੰਧੂ ਸਾਹਿਬ ਛੇ ਵਜੇ ਤੋਂ ਛੇ ਵਜੇ ਦੋ ਡੰਗ ਐ ਤਸੱਲੀ ਨਾਲ ਕੋਈ ਭੈਣ ਭਰਾ ਆਪਣੇ ਘਰ ਚ ਹੋਵੇ, ਦੋ ਦਾ ਵੀ ਤਿੰਨ ਡੰਗ ਚੋਲੇ, ਕੋਈ ਚੱਕਰ ਨਹੀਂ ਇਹੋ ਜਿਹਾ।
ਓਕੇ।
ਹਾਂਜੀ,
ਲਓ ਵੀ ਦੋਸਤੋ, ਠੀਕ ਆ। ਸੋ ਬਹਿਣੀ ਬਾਈ ਤੋਂ ਆ ਤੁਹਾਨੂੰ ਦਿਖਾ ਦੇਣੇ ਕਿ ਬਹਿਣੀ ਸਾਈਡ ਤੋਂ ਆ ਲਓ।
ਚੋਣ ਇੰਨੀ ਠੰਡੀ ਸੰਧੂ ਸਾਹਿਬ ਵੀ ਕੋਈ ਇਹਨੂੰ ਵੰਗਾ ਨਹੀਂ ਕਰਮ ਵਾਲੀ ਨੂੰ, ਇਸ ਤਰ੍ਹਾਂ ਹੀ ਧਾਰਦਾ ਉਹਦੇ ਪਸਮ ਪੈਣੀ ਇੱਕ ਮਿੰਟ ਤੋਂ ਪਹਿਲਾਂ।
ਹੂੰ
ਹਾਂਜੀ,
ਐਨ ਪੋਲੀ ਪਾਲੀ ਪੂਰੀ ਚੋਣ ਚ।
ਮਾਨਾ ਸੰਧੂ ਸਾਹਿਬ ਮੋਗਾ ਹੀ ਆ ਕਿਤੇ, ਜਿਹੜਾ ਭੈਣ ਭਰਾ ਚਾਹੂਗਾ ਯਾਦ ਕਰੂਗਾ। ਤੇ
ਲਓ ਵੀ, ਲਓ ਦੋਸਤੋ, ਠੀਕ ਆ। ਪਹਿਲਾ ਸੂਆ ਭਰਾਵੋ ਸੂਈ ਆ। ਬਾਕੀ ਸਮਾਂ ਵੀ ਤੁਹਾਨੂੰ ਨੋਟ ਕਰਾਤਾ ਵੀ ਛੇ ਕੁ ਦਿਨ ਹਫ਼ਤੇ ਦੇ ਬਿਲਕੁਲ ਹੇਠਗੜ ਜਿਹੜਾ ਸਮਾਂ। ਕੱਟਾ ਮਗਰ ਦੇ ਮੇਲ ਕਾਫ ਆ। ਦਸ ਕੁ ਕਿਲੋ ਹੁਣ ਇਸ ਵਕਤ ਦੇ ਥੱਲੇ ਦੁੱਧ ਜਿਹੜਾ ਮੌਜੂਦ ਆ, ਜਿਹੜਾ ਕਿਸੇ ਵੀਰ ਨੇ ਚੋ ਕੇ ਤਸੱਲੀ ਕਰ ਲੈਣੀ ਹੈ। ਆਹ ਦੇਖੋ, ਲਓ ਵੀ ਭਰਾਵੋ, ਠੀਕ ਆ। ਸੋ ਦਸ ਕਿਲੋ ਆ, ਬਾਕੀ ਸੌਦਾ ਤੁਸੀਂ ਕਰਨਾ। ਬਾਕੀ ਰੇਟ ਪੁੱਛ ਦਿੰਦੇ ਆ। ਗੁਰਲਾਲ, ਕੀ ਕਰਦੇ ਮੁੱਲ ਦਾ?
ਸੰਧੂ ਸਾਹਿਬ ਚਲੋ ਜਿੰਜ ਕਰਮ ਵਾਲੀ ਹੈ, ਜੇ ਤਾਜੀ ਸੂਈ ਪੰਜਾਂ ਛੇਆਂ ਦਿਨਾਂ ਦੀ, ਦੁੱਧ ਨੌ ਦਸ ਕਿਲੋ ਜਿਹੜਾ ਠੰਡਾ ਹੀ ਆ।
ਹਾਂਜੀ,
ਚਲੋ ਕਰਮ ਵਾਲੀ ਦੁੱਧ ਬਾਰਾਂ ਤੇਰਾਂ ਕਿਲੋ ਹੀ ਝੋਟੀ ਕਰੂਗੀ। ਇਹਨਾਂ ਬੰਦਿਆਂ ਨੇ ਮੈਂ ਲਿਆਂਦੀ ਸੀ ਵੱਡੀ ਮਾਲ ਵਿੱਚ, ਉਹਦੇ ਮਗਰ ਕੱਟੀ ਆਈ। ਅਜੇ ਪਹਿਲਾ ਸੂਆ ਸੂਈ ਆ, ਸਿੰਗੀ ਸੁੰਗੀ ਵੇਖੋ ਬਹੁਤ ਸੋਹਣੀ ਲੱਗੀ ਕੱਟੀ ਨੂੰ।
ਹੂੰ ਹੂੰ ਅੱਛਾ ਜੀ,
ਹਾਂਜੀ, ਮੁੱਲ ਸੰਧੂ ਸਾਹਿਬ ਐਵੇਂ ਲੱਖ ਪਚਾਨਵੇਂ ਕਰੀ ਜਾਈਏ ਫਾਇਦਾ ਨਹੀਂ ਆ।
ਆ
ਮੁੱਲ ਨੱਬੇ ਹਜ਼ਾਰ, ਜਿਸ ਨੂੰ ਪਚਾਸੀ ਹਜ਼ਾਰ ਚ ਖੁੱਲੇ ਮਾਨਤਾਨ ਕਰਾਂਗੇ।
ਪਚਾਸੀ ਚੋਂ
ਖੁੱਲੇ ਮਾਨਤਾਨ ਸੰਧੂ ਸਾਹਿਬ, ਤੁਹਾਨੂੰ ਪਤਾ ਆਈ ਵਾਰੀ ਕਹਿ ਦਈਦਾ ਤੇ ਕਰ ਹੀ ਦਈਦੇ, ਇਹ ਨਹੀਂ ਗੱਲ ਵੀ ਆਪਾਂ ਕਹਿ ਦੇਣਾ ਤੇ ਕਰਨੀ ਨਹੀਂ ਆ।
ਬਿਲਕੁਲ।
ਹਾਂਜੀ
ਲਓ ਦੋਸਤੋ, ਖੁੱਲਾ ਮਾਨਤਾਨ ਹੋ ਜਾਊਗਾ ਪਚਾਸੀ ਹਜ਼ਾਰ ਦੇ ਵਿੱਚੋਂ। ਬਾਕੀ ਸਿੰਗੀ ਸੁੰਗੀ ਵੇਖੋ ਬੜੀ ਛੋਟੀ ਆ, ਬਿਲਕੁਲ ਛੋਟਾ ਸਿੰਗ ਆ, ਕਰੋ ਚੈੱਕ, ਲੰਬਾ ਫੇਸ, ਛੋਟਾ ਸਿੰਗ। ਤੇ ਥਣ ਦੇ ਇੱਕ ਵਾਰੀ ਤੁਹਾਨੂੰ ਫੇਰ ਆਪਾਂ ਦਿਖਾ ਦਿੰਦੇ ਆ। ਬਹੁਤ ਵਧੀਆ ਥਣ ਕਰਮ ਵਾਲੀ ਨੂੰ ਲੱਗਾ, ਠੀਕ ਆ ਜੀ। ਵੰਡ ਵੁੰਡ ਬੜੀ ਚੰਗੀ ਆਪਸੀ ਤੇ ਹੱਥੀ ਚਵਾਈ ਦਾ ਥਣ ਹੈ ਵੀ, ਚਵਾਈ ਪੋਲੀ ਆ। ਬਾਕੀ ਕਿਸੇ ਭਰਾ ਨੇ ਆਣ ਕੇ ਆਪਣੀ ਤਸੱਲੀ ਤੁਸੀਂ ਕਰ ਹੀ ਲੈਣੀ ਆ। ਸੋ ਚੰਗੀ ਝੋਟੀ ਓਵਰਹਾਲ ਸਾਰੀ ਜਿਹੜੀ ਝੋਟੀ ਦੋਸਤੋ ਬਹੁਤ ਖੂਬਸੂਰਤ ਆ, ਚੰਗੀ ਆ। ਇਹ ਰੇਟ ਪੜਤਾ ਦੋਸਤੋ ਇਹਨਾਂ ਦੋ ਪਸ਼ੂਆਂ ਦਾ, ਦੋ ਐਨੀਮਲ ਸੀ ਅੱਜ ਵੀਰ ਗੁਰਲਾਲ ਉਹਨਾਂ ਦੇ ਇਸ ਕਿੱਲੇ ਦੇ ਉੱਪਰ ਵਿਕਾਊ। ਸੋ ਵੈੜ ਵੀ ਤੁਸੀਂ ਦੇਖ ਲਈ ਆ। ਬਾਕੀ ਕਿਸੇ ਪਾਸਿਓਂ ਕੋਈ ਕਮੀ ਪੇਸ਼ੀ ਨਹੀਂ, ਖੁੰਝੀ ਨਹੀਂ ਕਰਮ ਵਾਲੀ, ਫੁੱਲ ਵੱਡੇ ਕੱਦ ਬੁੱਤ ਵਿੱਚ ਤੇ
ਸੰਧੂ ਸਾਹਿਬ ਮੈਂ ਤਾਂ ਨਾ ਜੇ ਕੋਈ ਭੈਣ ਭਰਾ ਲਾਗੋਂ ਖਰੀਦਦਾ ਤੇ ਆਪਦੀਆਂ ਤਸੱਲੀਆਂ ਕਰਕੇ ਖੜੇ, ਕਿਉਂਕਿ ਆਪਾਂ ਪੈਸੇ ਲਾਏ ਆ, ਹੱਕ ਦੀ ਕਮਾਈ ਲਾਈ, ਗਾਂਹ ਕਿਸੇ ਨੇ ਹੱਕ ਦੀ ਲਾਉਣੀ ਆ, ਐਵੇਂ ਜਾਣ ਕੇ ਆਪਾਂ ਧੱਕਾ ਨਹੀਂ ਕਿਸੇ ਨਾਲ ਕਰ ਸਕਦੇ।
ਹਾਂ ਲਾਉਣੀ ਆ। ਹਾਂ
ਜਿੰਨਾ ਦੁੱਧ ਦੱਸਿਆ ਇੰਨਾ ਹੀ ਹੋਊਗਾ ਸੰਧੂ ਸਾਹਿਬ। ਸ਼ਾਮਾਂ ਨੂੰ ਇੱਕ ਡੰਗ ਆਪਣੇ ਤੋਂ ਵੀਡੀਓ ਕਾਲ ਤੇ ਚਾਹਣ, ਦੂਜੇ ਡੰਗ ਆਪਦੇ ਘਰ ਚੋ ਕੇ ਚਵਾਈ ਕਰਕੇ ਫੇਰ ਰੁਪਈਏ ਦੇਣ। ਕੋਈ ਭੂਰ ਹੋਵੇ, ਛੱਟਾ ਹੋਵੇ, ਥਣ ਘੱਟ ਹੋਵੇ, ਫੁੱਲ ਗਰੰਟੀ ਆਪਾਂ ਆਪਦੀ ਮੈਂ ਵਾਪਸ ਲੈ ਆਵਾਂਗੇ ਤੇ ਆਪ ਨੂੰ ਕਿਰਾਇਆ ਦੇ ਦੇਣ ਜੇ ਮੈਂ ਚ ਨੁਕਸ ਨਿਕਲੂਗਾ ਜੀ।
ਹਾਂ ਠੀਕ ਹੈ ਜੀ, ਠੀਕ।
ਹਾਂਜੀ
ਲਓ ਜੀ ਦੋਸਤੋ, ਠੀਕ ਹੈ ਜੀ, ਇਹ ਤਾਂ ਹੋ ਗਈ ਗੱਲਬਾਤ, ਠੀਕ ਹੈ ਜੀ। ਆਪਣੇ ਵੱਲੋਂ ਤਾਂ ਸ਼ੋਰਟੀ ਵੀਰ ਪੂਰੀ ਦਿੱਤੀ ਜਾਂਦਾ। ਕੋਈ ਵੀਰ ਤਸੱਲੀ ਕਰਨੀ ਚਾਹੁੰਦਾ ਜਿੱਦਾਂ ਮਰਜ਼ੀ ਕਰ ਸਕਦਾ, ਘਰੇ ਮੰਗਾ ਕੇ ਕੋਈ ਭਰਾ ਚੋ ਕੇ ਵੇਖਣੀ ਚਾਹੁੰਦਾ, ਪਰ ਅਸਲ ਦੇ ਵਿੱਚ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਹੀ ਲੈ ਕੇ ਜਾਣਾ ਚਾਹੀਦਾ ਪਸ਼ੂ, ਕਿਉਂਕਿ ਜੋ ਵੀਰ ਉਹਨਾਂ ਨੇ ਆਪ ਅੱਗੇ ਤਸੱਲੀ ਕਰਕੇ ਲੈ ਕੇ ਆਉਂਦੀ ਆਪਣੀ ਰਿਸਪੌਂਸਿਬਿਲਟੀ ਸਮਝ ਕੇ, ਉਹ ਤੁਹਾਡਾ ਵੀ ਹੱਕ ਬਣਦਾ ਵੀ ਆਪਣੀ ਜ਼ਿੰਮੇਵਾਰੀ ਸਮਝ ਕੇ ਆਪਣੀ ਪਸ਼ੂ ਦੀ ਤਸੱਲੀ ਆ ਜ਼ਰੂਰ ਕੀਤੀ ਜਾਵੇ, ਠੀਕ ਆ। ਸੋ ਆਹ ਬੈਕ ਸਾਈਡ ਤੋਂ ਇੱਕ ਵਾਰੀ ਤੁਹਾਨੂੰ ਫਿਰ ਆਪਾਂ ਹਵਾਨਾ ਲੇਵਾ ਦਿਖਾ ਦਿੰਦੇ ਹਾਂ। ਪੂਰੀਆਂ ਸਾਫ ਸੁਥਰੇ ਪਸ਼ੂ ਆ ਦੋਸਤੋ, ਦੋਵੇਂ ਪਸ਼ੂ ਚੰਗੇ ਸਾਫ ਸੁਥਰੇ ਆ ਥਣ ਲੇਵੇ ਵਾਲੇ ਪਾਸਿਓਂ। ਤੇ ਬਾਕੀ ਜਿਹੜੇ ਮੇਰੇ ਵੀਰ ਨੇ ਲੋੜ ਆ, ਰਿਕੁਆਇਰਮੈਂਟ ਆ ਪਸ਼ੂ ਖਰੀਦਣ ਦੀ, ਹੱਥ ਪਾ ਸਕਦੇ ਹੋ ਤੁਸੀਂ।
ਅੱਛਾ ਗੁਰਲਾਲ, ਇੱਕ ਨੰਬਰ ਵੀਰੇ ਬੋਲ ਦਈਏ ਆਪਣੇ।
ਬਿਆਸੀ ਇੱਕ ਬਹੱਤਰ ਬਿਆਸੀ ਚਾਰ ਸਤਾਨਵੇਂ, ਦੂਜਾ ਨੰਬਰ ਸੰਧੂ ਸਾਹਿਬ ਬਿਆਸੀ ਅੱਠ ਨੱਬੇ ਸੋਲਾਂ ਦੋ ਸੌ ਸੱਤ।
ਠੀਕ ਹੈ ਮਹਾਰਾਜ,
ਹਾਂਜੀ, ਬਿਆਸੀ ਇੱਕ ਬਹੱਤਰ ਬਿਆਸੀ ਚਾਰ ਸਤਾਨਵੇਂ, ਬਿਆਸੀ ਅੱਠ ਨੱਬੇ ਸੋਲਾਂ ਦੋ ਸੌ ਸੱਤ ਜੀ।
ਓਕੇ ਜੀ। ਲਓ ਵੀ ਦੋਸਤੋ, ਇਹ ਸਨ ਮੇਰੇ ਨਾਲ ਵੀਰ ਗੁਰਲਾਲ, ਪਿੰਡ ਸੁਰ ਸਿੰਘ। ਸੁਰ ਸਿੰਘ ਪਿੰਡ ਤੋਂ ਦੋਸਤੋ ਜਿਹੜੀ ਇੱਕ ਸੜਕ ਨਿਕਲਦੀ ਆ ਪਿੰਡ ਮਾਣੇ ਮੱਲੀਆਂ ਨੂੰ ਜਾਂਦੀ ਆ, ਇਸੇ ਸੜਕ ਦੇ ਉੱਪਰ ਇੱਕ ਕਿਲੋਮੀਟਰ ਦੀ ਦੂਰੀ ਤੇ ਵੀਰ ਗੁਰਲਾਲ ਸਿੰਘ ਉਹਨਾਂ ਦੇ ਘਰ ਆ। ਨੰਬਰ ਸਕਰੀਨ ਤੇ ਲੱਗਾ, ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਹੋ। ਸੋ ਜਿੰਨੇ ਵੀਰ ਵੀਡੀਓ ਵਾਚ ਕਰਦੇ ਹੋ, ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਆ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।